ਵਾਹਿਗੁਰੂ ਸਤਿਨਾਮ ਵਾਹਿਗੁਰੂ।
ਖਾਲਸਾ ਪੰਥ ਕੀ ਜੀਤ, ਪੰਥ ਕੇ ਜੀਤ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਪੰਥ ਕੇ ਜੀਤ, ਪੰਥ ਕੇ ਜੀਤ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ।
ਵਾਹਿਗੁਰੂ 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 ਵਾਹਿਗੁਰੂ।
ਬੋਲੇ ਸੋ ਨਿਹਾਲ, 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 ਬੋਲੇ ਸੋ ਨਿਹਾਲ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦਾ। ਰੱਬ ਮੇਰਾ ਸਤਿਗੁਰ ਬਣ ਕੇ।
ਸਾਰੇ ਬੁਲਾਵੋ, ਲਿਆਰੋ ਜਾਵੋ, ਸਤਿ ਸ੍ਰੀ ਅਕਾਲ। ਚਿੱਟੀਆਂ ਬਾਜਾਂ ਵਾਲੇ, ਪੀਲੀਆਂ ਬਾਜਾਂ ਵਾਲੇ, ਦਸਤਾਰਾਂ ਵਾਲੇ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਜੇ ਤੈਨੂੰ ਮਨ ਰੰਗਣ ਦਾ ਚਾਉ, ਚੌਥੀ ਪਾਤਸ਼ਾਹੀ ਕੋ ਜਾਓ। ਜੇ ਤੈਨੂੰ ਮਨ ਰੰਗਣ ਦਾ ਚਾਉ, ਚੌਥੀ ਪਾਤਸ਼ਾਹੀ ਕੋ ਜਾਓ। ਉੱਥੇ ਜਾ ਕੇ ਸੀਸ ਨਵਾਓ, ਮਨ ਜਾਊ ਰੰਗਿਆ। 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 ਜੋਗੀ ਕੱਪੜੇ ਰੰਗਾਲੇ, ਮਨ ਕਿਉਂ ਨੀ ਰੰਗਿਆ? ਜੋਗੀ ਰੰਗ ਦਾ ਜਾਓ, ਤੀਜੀ ਪਾਤਸ਼ਾਹੀ ਕੋ ਜਾਓ। ਜੇ ਤੈਨੂੰ ਮਨ ਰੰਗਣ ਦਾ ਚਾਓ, ਤੀਜੀ ਪਾਤਸ਼ਾਹੀ ਕੋ ਜਾਓ। ਉੱਥੇ ਜਾ ਕੇ ਸੀਸ ਨਵਾਓ, ਮਨ ਜਾਵੇ ਰੰਗਿਆ। ਉੱਥੇ ਜਾ ਕੇ ਸੀਸ ਨਵਾਓ, ਮਨ ਜਾਵੇ ਰੰਗਿਆ। ਉੱਥੇ ਜਾ ਕੇ ਸੀਸ ਨਵਾਓ, ਮਨ ਜਾਊ ਰੰਗਿਆ। ਉੱਥੇ ਜਾ ਕੇ ਸੀਸ ਨਵਾਓ, ਮਨ ਜਾਊ ਰੰਗਿਆ। ਜੋਗੀ ਕੱਪੜੇ ਰੰਗਾਲੇ, ਮਨ ਕਿਉਂ ਨੀ ਰੰਗਿਆ? ਜੋਗੀ ਕੱਪੜੇ ਰੰਗਾਲੇ, ਮਨ ਕਿਉਂ ਨੀ ਰੰਗਿਆ? ਕੱਪੜੇ ਰੰਗਾਲੇ, ਮਨ ਕਿਉਂ ਨੀ ਰੰਗਿਆ? ਜੋਗੀ ਕੱਪੜੇ ਰੰਗਾਲੇ, ਮਨ ਕਿਉਂ ਨੀ ਰੰਗਿਆ? ਚਾਓ ਚੌਥੀ ਪਾਤਸ਼ਾਹੀ ਕੋਲ ਜਾਓ, ਰੰਗ ਦਾ ਜਾਓ, ਤੀਜੀ ਪਾਤਸ਼ਾਹੀ ਕੋ ਜਾਓ। ਜੇ ਤੈਨੂੰ ਮਨ ਰੰਗਣ ਦਾ ਚਾਓ, ਤੀਜੀ ਪਾਤਸ਼ਾਹੀ ਕੋ ਜਾਓ। ਉੱਥੇ ਜਾ ਕੇ ਸੀਸ ਨਵਾਓ, ਮਨ ਜਾਵੇ ਰੰਗਿਆ। ਉੱਥੇ ਜਾ ਕੇ ਸੀਸ ਨਵਾਓ, ਮਨ ਜਾਵੇ ਰੰਗਿਆ। ਉੱਥੇ ਜਾ ਕੇ ਸੀਸ ਨਵਾਓ, ਮਨ ਜਾਊ ਰੰਗਿਆ। ਉੱਥੇ ਜਾ ਕੇ ਸੀਸ ਨਵਾਓ, ਮਨ ਜਾਊ ਰੰਗਿਆ। ਜੋਗੀ ਕੱਪੜੇ ਰੰਗਾਲੇ, ਮਨ ਕਿਉਂ ਨੀ ਰੰਗਿਆ? ਜੋਗੀ ਕੱਪੜੇ ਰੰਗਾਲੇ, ਮਨ ਕਿਉਂ ਨੀ ਰੰਗਿਆ? ਕੱਪੜੇ ਰੰਗਾਲੇ, ਮਨ ਕਿਉਂ ਨੀ ਰੰਗਿਆ? ਜੋਗੀ ਕੱਪੜੇ ਰੰਗਾਲੇ, ਮਨ ਕਿਉਂ ਨੀ ਰੰਗਿਆ? ਚਾਓ ਚੌਥੀ ਪਾਤਸ਼ਾਹੀ ਕੋਲ ਜਾਓ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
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 ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹਿਰ ਬਰੇਸ਼ੀਆ ਵਿਖੇ ਗੁਰਦੁਆਰਾ ਸਿੰਘ ਸਭਾ ਫਲਾਰੋ ਦੀ ਸਮੁੱਚੀ ਪ੍ਰਬੰਧਕ ਕਮੇਟੀ ਅਤੇ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਨਾਲ ਮਹਾਨ ਨਗਰ ਕੀਰਤਨ ਕੱਢਿਆ ਗਿਆ ਹੈ, ਜੋ ਕਿ ਖਾਲਸਾ ਪੰਥ ਨੂੰ ਸਾਜਨਾ ਦਿਵਸ ਨੂੰ ਸਮਰਪਿਤ ਅਤੇ ਵਿਸਾਖੀ ਦੇ ਦਿਹਾੜੇ ਨੂੰ ਸਮਰਪਿਤ ਇਹ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਵਿਆ ਕੋਰਸਿਕਾ ਤੋਂ ਸ਼ੁਰੂ ਹੋ ਕੇ ਪਿਆਸਾ ਕੋਲੀ ਜੋ ਕਿ ਆਰੀਆ ਪਿਆਸਾ ਕੋਲੀ ਜੋ ਕਿ ਜਿੱਥੇ ਕਿ ਲੂਣਾ ਪਾਰਕ ਲੱਗਦੀ, ਉੱਥੇ ਪਹੁੰਚ ਕੇ ਸਮਾਪਤੀ ਹੈ। ਸੋ ਸਮੁੱਚੀਆਂ ਸੰਗਤਾਂ ਜਿੰਨੀਆਂ ਵੀ ਅੱਜ ਯੂਰਪ ਭਰ ਚ ਦੂਰ ਨੇੜੇ ਤੋਂ ਚੱਲ ਕੇ ਇਸ ਨਗਰ ਕੀਰਤਨ ਵਿੱਚ ਪਹੁੰਚੀਆਂ ਹਨ, ਦਾਸ ਪ੍ਰਬੰਧਕ ਕਮੇਟੀ ਵੱਲੋਂ ਸੁੱਚੇ ਸਮੁੱਚੇ ਜਿਹੜੇ ਮੇਰੇ ਵੀਰ ਮੇਰੇ ਨਾਲ ਖੜੇ ਨੇ, ਸਾਰਿਆਂ ਵੱਲੋਂ ਅਸੀਂ ਸਮੁੱਚੀਆਂ ਸੰਗਤਾਂ ਨੂੰ ਜੀ ਆਇਆਂ ਕਹਿੰਦੇ ਹਾਂ। ਅੱਜ ਦਾ ਜੋ ਕਿ ਮਹਾਨ ਦਿਹਾੜਾ ਖਾਲਸਾ ਪੰਥ ਦੇ ਸਾਜਨਾ ਦਿਵਸ ਨੂੰ ਸਮਰਪਿਤ ਅਤੇ ਵਿਸਾਖੀ ਦੇ ਦਿਹਾੜੇ ਦੀਆਂ ਸਮੁੱਚੀਆਂ ਸੰਗਤਾਂ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ ਅਤੇ ਸਮੁੱਚੀਆਂ ਸੰਗਤਾਂ ਜਿੰਨੀਆਂ ਵੀ ਅੱਜ ਨ- ਦੂਰ ਨੇੜੇ ਤੋਂ ਚੱਲ ਕੇ ਪਹੁੰਚੀਆਂ ਹਨ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹਾਂ। ਜਿੰਨੇ ਵੀ ਮੇਰੇ ਵੀਰ ਜਿਹੜੇ ਕਿ ਅੱਜ ਵੱਡੇ ਪੱਧਰ ਤੇ ਸਟਾਲ ਲਾਏ ਹਨ, ਜਿਨ੍ਹਾਂ ਨੇ ਬਹੁਤ ਲੰਗਰ ਲਾਏ ਹਨ, ਜਿੰਨਿਆਂ ਵੀ ਵੀਰਾਂ, ਨੌਜਵਾਨ ਵੀਰਾਂ ਨੇ, ਭੈਣਾਂ ਨੇ, ਭਰਾਵਾਂ ਨੇ, ਸਾਰਿਆਂ ਨੇ ਅੱਜ ਦੇ ਇਸ ਨਗਰ ਕੀਰਤਨ ਵਿੱਚ ਸੇਵਾਵਾਂ ਨਿਭਾਈਆਂ ਹਨ। ਸਤਿਗੁਰੂ ਕਿਰਪਾ ਕਰਨ, ਉਹਨਾਂ ਸਾਰਿਆਂ ਦੀਆਂ ਸੇਵਾਵਾਂ ਪ੍ਰਵਾਨ ਕਰਨ ਅਤੇ ਜਿੰਨੇ ਮੇਰੇ ਵੀਰ ਪ੍ਰਬੰਧਕ ਕਮੇਟੀਆਂ ਦੇ ਸ- ਸੱਜਣ ਮਿੱਤਰ, ਜਿੰਨੇ ਵੀ ਮੁੱਖ ਸੇਵਾਦਾਰ ਸਾਹਿਬਾਨ ਬਾਹਰਲੇ ਗੁਰਦੁਆਰਾ ਸਾਹਿਬ ਤੋਂ ਸਮੁੱਚੀਆਂ ਕਮੇਟੀਆਂ ਪਹੁੰਚੀਆਂ ਹਨ, ਦਾ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਹੋਇਆ ਫਤਿਹ ਬੁਲਾਉਂਦਾ ਹੈ। ਸਾਰਿਆਂ ਦਾ ਧੰਨਵਾਦ ਹੈ। ਸਮੁੱਚੀ ਸੰਗਤ ਨੂੰ ਜੀ ਆਇਆਂ ਕਹਿੰਦਾ ਹੋਇਆ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਰੇਸ਼ੀਆ ਦੀ ਧਰਤੀ ਤੇ ਜੋ ਗੁਰਦੁਆਰਾ ਸਿੰਘ ਸਭਾ ਫਲੇਰੋ ਵੱਲੋਂ ਮਹਾਨ ਨਗਰ ਕੀਰਤਨ ਖਾਲਸਾ ਸਾਜਨਾ ਦਿਵਸ ਦੇ ਸੰਬੰਧ ਵਿੱਚ ਸਜਾਇਆ ਜਾ ਰਿਹਾ ਹੈ, ਇਸ ਵਿੱਚ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਲੇਨੋ ਦੀ ਸਮੁੱਚੀ ਪ੍ਰਬੰਧਕ ਕਮੇਟੀ, ਭਗਤ ਧੰਨਾ ਜੱਟ ਯਾਦਗਾਰ ਕਮੇਟੀ ਅਤੇ ਆਦਿਕ ਜਥੇਬੰਦੀਆਂ ਨੇ ਹਾਜ਼ਰੀ ਭਰੀ। ਸੋ ਸੰਗਤਾਂ ਨੂੰ ਇਸ ਪਾਵਨ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਸ- ਦਾਸ ਦਲਜੀਤ ਸਿੰਘ ਸੋਢੀ, ਗੁਰਦੁਆਰਾ ਸਿੰਘ ਸਭਾ ਪੁੰਤੀਨੀਆ ਨਵੀਂ ਇਮਾਰਤ ਰੋਮ ਤੋਂ ਅਸੀਂ ਅੱਜ ਬਰੇਸ਼ੀਆ ਗੁਰਦੁਆਰਾ ਸਿੰਘ ਸਭਾ ਫਲੈਰੋ ਪਹੁੰਚੇ ਹਾਂ, ਜਿੱਥੇ ਅੱਜ ਬਹੁਤ ਹੀ ਵਧੀਆ ਵਿਸ਼ਾਲ ਨਗਰ ਕੀਰਤਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜਿਹੜਾ ਮਨਾਇਆ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬ੍ਰੇਸ਼ੀਆ ਵਿਖੇ ਧੰਨ ਧੰਨ ਸਾਹਿਬ ਸ੍ਰੀ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਸਿੰਘ ਸਾਹਿਬਾਨ ਦੀ ਅਗਵਾਈ ਅੰਦਰ ਜੋ ਪੱਚੀਵਾਂ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਸਿੰਘ ਸਭਾ ਫਲੇਰੋ ਸਮੂਹ ਪ੍ਰਬੰਧਕ ਕਮੇਟੀ ਅਤੇ ਸਮੂਹ ਇਟਲੀ ਭਰ ਦੀਆਂ ਸੰਗਤਾਂ ਵੱਲੋਂ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਤੇ ਵਿਸ਼ਾਲ ਨਗਰ ਕੀਰਤਨ, ਪੱਚੀਵਾਂ ਨਗਰ ਕੀਰਤਨ ਜੋ ਸਜਾਇਆ ਜਾ ਰਿਹਾ ਹੈ। ਸਤਿਗੁਰੂ ਜੀ ਦੀ ਬੜੀ ਅਪਾਰ ਬਖਸ਼ਿਸ਼ ਹੋਈ ਹੈ, ਰਹਿਮਤ ਹੋਈ ਹੈ। ਅੱਜ।
ਇੱਥੇ ਠਾਠਾਂ ਮਾਰਦਾ ਸੰਗਤਾਂ ਦਾ ਇਕੱਠ, ਪੂਰੀ ਇਟਲੀ ਤੋਂ ਤਕਰੀਬਨ ਸੰਗਤਾਂ ਪਹੁੰਚੀਆਂ ਹਨ। ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਖਾਲਸਾ ਸਾਜਨਾ ਦਿਵਸ ਦੀ ਸਮੂਹ ਜਗਤ ਨੂੰ, ਗੁਰੂ ਨਾਨਕ ਨਾਮ ਲੇਵਾ ਸਾਰੀਆਂ ਸਿੱਖ ਸੰਗਤਾਂ ਨੂੰ ਬਹੁਤ ਬਹੁਤ ਵਧਾਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ ਜੀ। ਇਹ ਜੋ ਨਗਰ ਕੀਰਤਨ ਵਿਸਾਖੀ ਨੂੰ ਸਮਰਪਿਤ ਗੁਰਦੁਆਰਾ ਸਿੰਘ ਸਭਾ ਫਲੈਰੋ ਵੱਲੋਂ ਕੱਢਿਆ ਜਾ ਰਿਹਾ ਹੈ, ਬਹੁਤ ਵਧੀਆ ਉਪਰਾਲਾ ਹੈ। ਇਹ ਪੱਚੀਵਾਂ ਨਗਰ ਕੀਰਤਨ ਹੈ, ਜੋ ਕਿ ਇਟਲੀ ਵਿੱਚ ਬਹੁਤ ਹੀ ਵੱਡਾ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਮੈਂ ਮੈਂ ਸਮੂਹ ਸੰਗਤਾਂ ਨੂੰ ਇਸ ਨਗਰ ਕੀਰਤਨ ਪਹੁੰਚਣ ਤੇ ਲੱਖ ਲੱਖ ਵਧਾਈ ਪੇਸ਼ ਕਰਦਾ ਅਤੇ ਗੁਰਦੁਆਰਾ ਕਮੇਟੀ ਦਾ ਧੰਨਵਾਦ ਕਰਦਾ ਹਾਂ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸੰਤ ਬਾਬਾ ਈਸਰ ਸਿੰਘ ਬਰੇਸ਼ੀਆ ਦੀ ਸਾਰੀ ਸੰਗਤ ਦੇ ਵੱਲੋਂ ਸਾਰੀ ਸੰਗਤ ਨੂੰ, ਆਈਆਂ ਬਾਹਰੋਂ ਦੂਰੋਂ ਨੇੜਿਓਂ ਸੱਜਣਾਂ ਨੂੰ ਲੱਖ ਲੱਖ ਮੁਬਾਰਕਾਂ ਹੋਣ ਇਸ ਗੁਰਪੁਰਬ ਦੀਆਂ, ਇਸ ਇਸ ਤਿਉਹਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵਿੰਦਰ ਸਿੰਘ, ਕੌਂਸਲੀਅਰ ਕਮਿਊਨੀ ਦੀ ਬਰੇਸ਼ੀਆ ਵੱਲੋਂ ਸਮੂਹ ਸੰਗਤਾਂ ਨੂੰ ਅੱਜ ਨਗਰ ਕੀਰਤਨ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।